SSP Mohali ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਐਸ ਸਾਹਿਬ, ਥੋੜਾ ਜਿਹਾ ਜਾਣਕਾਰੀ ਦੇ ਦਿਓ ਕਿ ਅੱਜ ਦੀ ਜਿਹੜੀ ਵੱਡੀ ਪੁਲਿਸ ਦੇ।
ਇੱਕ ਵਾਰੀ ਕਰ ਦਿੰਦਾ ਮੈਂ, ਇੱਕ ਵਾਰੀ ਇਕੱਠੇ ਕਰ ਦਿੰਦਾ, ਫਿਰ ਇਸ ਤੋਂ ਬਾਅਦ ਕਰ ਇੱਕ ਵਾਰੀ ਮੈਂ
ਹਾਂਜੀ ਸਰ, ਕਿਉਂਕਿ ਲਾਈਵ ਚੱਲ ਰਿਹਾ, ਥੋੜਾ ਜਿਹਾ ਜਾਣਕਾਰੀ ਦਿਓ।
ਨਹੀਂ, ਮੈਂ ਇੱਕ ਵਾਰੀ ਕੋਈ ਨਹੀਂ ਸਰ, ਇੱਕ ਵਾਰੀ ਮੈਂ ਜੀ ਇੱਕ ਵਾਰੀ ਜਿਹੜਾ ਇੱਥੇ ਅੱਜ ਆਪਾਂ dera bassi ਦੇ ਵਿੱਚ ਹੈਗਾ, ਜਿਹੜਾ ਤੁਹਾਨੂੰ ਪਤਾ ਹੈ ਕੁਝ ਦਿਨ ਪਹਿਲਾਂ ਇੱਕ encounter ਹੋਇਆ ਸੀਗਾ ਘੱਗਰ ਦੇ ਨਾਲ ਕੰਢੇ ਤੇ, ਜਦੋਂ ਦੋ ਮੁਲਜ਼ਮਾਂ ਨੇ ਭੱਜਣ ਲੱਗੇ ਮੁਲਾਜ਼ਮਾਂ ਤੇ ਫਾਇਰ ਕੀਤੇ ਸੀਗੇ।
ਹਾਂਜੀ।
ਉਸੇ ਗਰੁੱਪ ਨੂੰ ਅੱਗੇ ਤੋਰਦੇ ਹੋਏ ਜਿਹੜੀ AGTF ਦੀ ਟੀਮ ਹੈਗੀ ਹੈ ਸਾਡੀ, ਨਾਲ DSP Derabassi ਸਾਹਿਬ, SP rural Manpreet ਦੇ ਅੰਡਰ ਇੱਕ ਇਨਵੈਸਟੀਗੇਸ਼ਨ ਉਦੋਂ ਦੀ ਚੱਲ ਰਹੀ ਸੀ। ਉਹਦੇ 'ਚ ਕਲੀਅਰ ਹੋ ਗਿਆ ਸੀਗਾ ਜੀ ਕਿ ਇੱਕ ਮੋਡਿਊਲ ਜਿਹੜਾ ਹੈ ਗੋਲਡੀ ਢਿੱਲੋਂ, ਫੋਰਨ ਬੇਸਡ ਹੈਂਡਲਰ ਹੈ, ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈ ਜੀ, ਉਹਦਾ ਇੱਕ ਕੋਈ ਅੱਗੇ ਕੰਟੈਕਟ ਹੈ ਮਨਦੀਪ ਸਿੰਘ, ਜਿਹੜਾ ਸਪੇਨ ਬੇਸਡ ਹੈ।
ਹੂੰ ਹੂੰ
ਉਹ ਤੇ ਗੋਲਡੀ ਢਿੱਲੋਂ ਦੋਨੋਂ ਮਿਲ ਕੇ ਇੱਕ ਮੋਡਿਊਲ ਤਿਆਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਅੱਗੇ ਵੈਪਨਸ ਡਿਸਟ੍ਰੀਬਿਊਟ ਕਰਨੇ ਸੀ ਤੇ ਜਿਹੜੇ ਇਹਨਾਂ ਨੇ ਪਹਿਲਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਟਾਰਗੇਟਿੰਗ ਕਰਨੀ ਸੀ, ਕਿਉਂਕਿ ਇਹਨਾਂ ਦੇ ਪਿਛਲੇ ਜਿਹੜੇ ਸ਼ੂਟਰ ਸੀ ਉਹ ਫੜੇ ਗਏ ਸੀਗੇ।
ਹੂੰ
ਉਸ ਇਨਪੁਟ ਤੇ ਕੰਮ ਕਰਦੇ ਹੋਏ ਜੀ ਅੱਜ ਇੱਥੇ ਇਨਪੁਟ ਆਈ ਸੀ ਪੁਲਿਸ ਕੋਲ ਸਵੇਰੇ ਕਿ ਇੱਥੇ ਵੈਪਨਸ ਦੀ ਇੱਕ ਡਿਲੀਵਰੀ ਹੋਣ ਲੱਗੀ ਹੈਗੀ ਹੈ ਮੇਜਰ, ਤੇ ਉਹਨੂੰ ਇੱਥੇ ਜਦੋਂ ਪੁਲਿਸ ਪਾਰਟੀ ਨੇ ਘੇਰਾ ਪਾਇਆ ਤਾਂ ਪਤਾ ਚੱਲਿਆ ਵੀ 3 ਤੋਂ 4 ਬੰਦੇ ਇੱਥੇ ਸੀਗੇ।
ਹੂੰ
ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਫਿਰ ਰਿਟੈਲੀਏਸ਼ਨ 'ਚ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਦੋ ਬੰਦਿਆਂ ਦੇ ਜਿਹੜੇ ਹੈਗੇ ਇੰਜਰੀ ਹੋਈ ਹੈਗੀ ਹੈ, ਬੁਲੇਟ ਇੰਜਰੀ, ਤੇ ਦੋ ਬੰਦੇ ਜਿਹੜੇ ਹੈਗੇ ਉਹਨਾਂ ਨੇ ਬਾਅਦ ਚ ਸਰੈਂਡਰ ਕਰਤਾ ਸੀਗਾ ਪੁਲਿਸ ਕੋਲ।
ਹੂੰ ਹੂੰ
ਉਹਨਾਂ ਦੋਨਾਂ ਨੂੰ ਪੁਲਿਸ ਨੇ ਰਾਉਂਡ ਅਪ ਕਰ ਲਿਆ। ਤਾਂ ਟੋਟਲ 4 ਬੰਦੇ ਸੀਗੇ ਤੇ ਮੌਕਾ ਵਾਰਦਾਤ ਤੇ ਜੋ ਦੇਖਿਆ ਗਿਆ ਜੀ 7 ਪਿਸਟਲ ਟੋਟਲ ਸਾਨੂੰ ਰਿਕਵਰ ਹੋਏ ਹੈਗੇ ਆ।
ਹੂੰ
5 ਪਿਸਟਲ ਇੱਕ ਪਾਸੇ ਸੀਗੇ ਤੇ 2 ਪਿਸਟਲ ਦੂਜੇ ਬੰਦਿਆਂ ਕੋਲ ਸੀਗੇ।
ਹੂੰ ਹੂੰ
ਤਕਰੀਬਨ ਮੈਂ ਦੱਸਦਾ ਜੀ, ਤਕਰੀਬਨ 70 ਦੇ ਕਰੀਬ ਜਿਹੜੀਆਂ ਹੈਗੀਆਂ ਗੋਲੀਆਂ ਇਹਨਾਂ ਤੋਂ ਜਿੰਦਾ ਕਾਰਤੂਸ ਮਤਲਬ 70 ਦੇ ਕਰੀਬ ਮਿਲੇ ਹੈਗੇ ਜੀ।
ਤੇ ਸਰ, ਇਹ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਹੈ?
ਨਹੀਂ, ਹਲੇ ਇਹ ਕਲੈਰਿਟੀ ਨਹੀਂ ਹੈਗੀ ਕਿ ਕਿੱਥੇ ਕਰਨਾ ਸੀ। ਉਹ ਇਹਨਾਂ ਦੀ ਹੁਣ ਇਨਵੈਸਟੀਗੇਸ਼ਨ 'ਚ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਬੰਦਾ ਉਰੇ ਦੇ ਕੇ ਗਿਆ ਜਾਂ ਇਹਨਾਂ ਚੋਂ ਆਪ ਹੀ ਕੋਈ ਹਲੇ ਜਿਹੜਾ ਦੇਣ ਵਾਲਾ ਇਹਦੀ ਡੀਲ ਚੱਲ ਰਹੀ ਸੀ ਜਾਂ ਕੀ ਸੀਗਾ, ਉਹ ਹੁਣ ਅਸੀਂ ਇਹਨਾਂ ਦੀ ਪੁੱਛਤਾਛ ਕਲੀਅਰ ਕਰਾਂਗੇ।
ਇਹ ਜਿਹੜੇ ਅਕਿਊਜ਼ ਫੜੇ ਗਏ ਨੇ ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਸਾਹਮਣੇ ਆਇਆ ਹੋਵੇ?
ਨਹੀਂ, ਇਹਨਾਂ ਦਾ ਮੇਜਰ ਗੈਂਗ ਰਿਲੇਟਡ ਕੋਈ ਵੀ ਨਹੀਂ ਹੈਗਾ। ਇੱਕ ਦੋ ਬੰਦਿਆਂ ਦੇ ਚੋਰੀ ਦੇ ਪਰਚੇ ਜਾਂ ਸਨੈਚਿੰਗ ਦੇ ਪਰਚੇ ਹੈਗੇ ਆ।
ਹੂੰ
ਇਹ ਕਿਤੇ ਨਾ ਕਿਤੇ ਚੋਰੀ ਕਰਦੇ ਹੋਏ, ਸਨੈਚਿੰਗ ਕਰਦੇ ਜਦੋਂ ਜੇਲ੍ਹ 'ਚ ਗਏ ਆ, ਉੱਥੋਂ ਇਹ ਅੱਗੇ ਇਸ ਤਰ੍ਹਾਂ ਇਹਨਾਂ ਦੇ ਗੈਂਗ ਦੇ ਜਿਹੜੇ ਆਪਰੇਟਿਵ ਹੋ ਗਏ ਜਾਂ ਉਹਨਾਂ ਦੇ ਟੱਚ 'ਚ ਆਏ ਹੋਣਗੇ, ਉੱਥੋਂ ਫਿਰ ਇਹਨਾਂ ਨੇ ਇੱਧਰ ਮਤਲਬ ਪੈਸੇ ਲਈ ਜਾਂ ਕਿਸੇ ਚੀਜ਼ ਲਈ ਮੋਟੀਵੇਟ ਹੋ ਕੇ ਇਹ ਕੰਮ ਕਰਨਾ ਸੀਗਾ।
ਹੂੰ
ਤੇ ਉਹ ਹੁਣ ਅਸੀਂ ਇਨਵੈਸਟੀਗੇਸ਼ਨ 'ਚ ਐਗਜ਼ੈਕਟਲੀ ਕਲੀਅਰ ਆ ਜਾਊਗਾ ਵੀ ਕਿਹੜੇ ਬੰਦੇ ਨੇ ਇਹਨਾਂ ਨੂੰ ਮਿਲਵਾਇਆ, ਕਿਵੇਂ ਇਹਨਾਂ ਦੇ ਟੱਚ 'ਚ ਆਏ ਤੇ ਅੱਗੇ ਟਾਰਗੇਟ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ ਸੀਗੇ।
ਚਾਰੋਂ ਬਦਮਾਸ਼ ਪੰਜਾਬ ਦੇ ਹੀ ਹੈ ਸਰ?
ਜੀ, ਚਾਰੋਂ ਇੱਥੇ ਦੇ ਹੀ ਹੈਗੇ ਆ ਜੀ ਇਹ।
ਪੰਜਾਬ ਦੇ ਹੀ ਹੈ। ਹੂੰ
ਤੇ ਹਲੇ ਤੁਹਾਨੂੰ ਜਿਹੜੀਆਂ ਡਿਟੇਲ ਹੈਗੀਆਂ ਉਹ ਬਰਾੜ ਸਾਹਿਬ ਨੋਟ ਜਾਰੀ ਕਰ ਦਾਂਗੇ ਕਿ ਕੀ ਕੀ ਬਾਕੀ ਹੈਗਾ।
ਹੂੰ
5 ਤੋਂ 6 ਰਾਉਂਡ ਇਹਨਾਂ ਨੇ ਫਾਇਰ ਕੀਤੇ ਆ, 10 ਤੋਂ 12 ਦੇ ਤਕਰੀਬਨ ਪੁਲਿਸ ਪਾਰਟੀ ਨੇ ਫਾਇਰ ਕੀਤੇ ਆ ਜੀ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਵੱਲੋਂ ਜਿਹੜੀ ਜਾਣਕਾਰੀ ਨਿਊਜ਼ 18 ਦੇ ਨਾਲ ਸਾਂਝਾ ਕੀਤੀ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਸ ਪਾਸੇ ਜਿਹੜਾ ਪੁਲਿਸ ਦੇ ਨਾਲ ਮੁਠਭੇੜ ਹੋਈ ਹੈ, ਇਹ ਖੋਲ ਪਏ ਹੈ। ਇਹ ਤਸਵੀਰਾਂ ਤੁਸੀਂ ਵੇਖੋ ਕਿ 1, 2, 3 ਉਹ ਪਿਸਟਲ ਪਿਆ ਹੈ।
ਜੀ ਜੀ
ਉਹ ਪਿਸਟਲ ਪਿਆ ਹੈ ਬਦਮਾਸ਼ਾਂ ਦਾ, ਜਿਹੜੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਹ ਖੋਲ ਜਿਹੜੇ ਹੈਗੇ ਪਏ ਹੈ ਤੇ ਉਹ ਪਿਸਟਲ ਹੈ ਇਸੇ ਪਾਸੇ, ਹਾਲਾਂਕਿ ਉਹ ਦੂਜਾ ਪਿਸਟਲ ਪਿਆ ਹੈ। ਇਹ ਤਸਵੀਰਾਂ ਤੁਸੀਂ ਵੇਖੋ, ਉਹ ਦੂਜਾ ਪਿਸਟਲ ਪਿਆ, ਉਹ ਦੂਜਾ ਪਿਸਟਲ ਪਿਆ ਤੇ ਇੱਕ ਹੋਰ ਅਸੀਂ ਕਹਿ ਸਕਦੇ ਹਾਂ ਕਿ ਹੋਰ ਪਿਸਟਲ ਜਿਹੜਾ ਹੈਗਾ ਉਹ ਉੱਥੇ ਪੁਲਿਸ ਨੇ ਰਿਕਵਰ ਕੀਤਾ। ਇਹ ਯਾਨੀ ਕਿ ਕਹਿ ਸਕਦੇ ਹਾਂ ਕਿ 10 ਤੋਂ 12 ਜਿਹੜਾ ਰਾਉਂਡ ਹੈ ਉਹ ਇੱਥੇ ਫਾਇਰ ਹੋਏ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਦੋ ਤੇ ਬੁਲੇਟ ਇੰਜਰੀ ਹੋਇਆ ਤੇ ਦੋ ਨੂੰ ਕਾਬੂ ਕੀਤਾ, ਯਾਨੀ ਕਿ ਦੋ ਨੇ ਸਰੈਂਡਰ ਕਰਤਾ। ਜਦ ਪੁਲਿਸ ਨੇ ਆਪਣੀ ਜਵਾਬੀ ਕਾਰਵਾਈ ਕੀਤੀ ਹੈ ਤਾਂ ਪੁਲਿਸ ਤੇ ਦੋ ਨੇ ਸਰੈਂਡਰ ਕੀਤਾ ਹੈ। ਹਾਲਾਂਕਿ ਚਾਰ ਬਦਮਾਸ਼ ਦੱਸੇ ਜਾ ਰਹੇ ਨੇ ਜੋ ਕਿ ਇੱਕ ਵੱਡੀ ਖੇਪ ਲੈ ਕੇ ਅੱਗੇ ਸਪਲਾਈ ਕਰਨੀ ਸੀ ਔਰ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ, ਜਦਕਿ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਦੇਖੋ ਗੌਰਵ, ਇਹਦੇ ਵਿੱਚ ਅਹਿਮ ਇਹ ਹੋ ਜਾਂਦਾ ਹੈ ਕਿ ਆਖਿਰ ਇੰਨੀ ਸਾਰੀ ਪਿਸਟਲ, ਇਲੀਗਲ ਵੈਪਨ ਅੱਗੇ ਕਿੱਥੇ ਪ੍ਰੋਵਾਈਡ ਕਰਦੇ ਸੀਗੇ, ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ।
ਜੀ ਠੀਕ ਹੈ, ਤਾਂ 3 ਤੋਂ 4 ਦੱਸੇ ਜਾ ਰਹੇ ਨੇ ਮਨੋਜ, ਜਿਵੇਂ ਤੁਸੀਂ ਜ਼ਿਕਰ ਕੀਤਾ, ਔਰ SSP ਉੱਥੇ ਪਹੁੰਚੇ ਹੋਏ ਨੇ, DSP already ਉੱਥੇ ਸੀ, ਤਾਂ ਇਹ ਪੂਰਾ ਮਾਮਲਾ ਜਿਹੜਾ ਕੋਈ ਨਾ ਕੋਈ ਵੱਡੀ ਵਾਰਦਾਤ ਦੇ ਨਾਲ ਹੋ ਸਕਦਾ ਕਿ ਜੁੜ ਜਾਂਦਾ ਜਾਂ ਜੁੜ ਜਾਵੇ, ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਗੋਲੀਆਂ ਜਾਂ ਫਿਰ ਹਥਿਆਰ ਲੈ ਕੇ ਕਿੱਥੇ ਜਾ ਰਹੇ ਸੀ, ਕਿੱਥੇ ਸਪਲਾਈ ਕਰਨਾ ਸੀ।
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਜਿਹੜੀ ਪੁਲਿਸ